Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੇ ਪੇਸ਼ੇ ਨਜ਼ਰ ਹੈ ਇੱਕ ਰਿਪੋਰਟ ਕਿ ਅਸੀਂ ਜੋ ਆਪਣੀ ਸੁੰਦਰਤਾ ਦੇ ਵਾਸਤੇ ਕਾਫੀ ਸਰਮਾਇਆ ਲਾ ਕੇ ਕਈ ਪ੍ਰੋਡਕਟ ਖਰੀਦਦੇ ਨੇ, ਉਹ ਸਾਡੇ ਲਈ ਜਾਨਲੇਵਾ ਸਾਬਤ ਹੁੰਦੇ ਨੇ। ਜੌਨਸਨ ਐਂਡ ਜੌਨਸਨ ਬੜਾ ਮਹਿੰਗਾ ਬ੍ਰਾਂਡ ਹੈ ਅਤੇ ਜਦੋਂ ਪੰਜਾਬ 'ਚ ਕੋਈ ਬੱਚਾ ਜੰਮਦਾ ਹੈ ਅਤੇ ਬੰਦਾ ਔਖਾ ਹੋ ਕੇ ਜੌਨਸਨ ਬੇਬੀ ਪਾਊਡਰ ਲੈ ਕੇ ਆਉਂਦਾ, ਜੌਨਸਨ ਆਇਲ ਲੈ ਕੇ ਆਉਂਦਾ, ਬੜੀ ਮਸਾਜ ਕਰਦਾ। ਪਰ ਜਿਸ ਤਰ੍ਹਾਂ ਜੌਨਸਨ ਐਂਡ ਜੌਨਸਨ ਦਾ ਜਲੂਸ ਨਿਕਲਿਆ ਜਾਂ ਇਹਨਾਂ ਵੱਡੇ ਪ੍ਰੋਡਕਟਾਂ ਦਾ ਜਲੂਸ ਨਿਕਲਿਆ, ਸੋ ਇਸ ਸੰਬੰਧੀ ਅਮਰੀਕਨ ਕਾਸਮੈਟਿਕ ਕੰਪਨੀਆਂ ਨੇ ਮਹਿਲਾਵਾਂ 'ਤੇ ਕੇਸ ਕੀਤਾ। ਇਹ ਜਿਹੜੇ ਸੁੰਦਰਤਾ ਵਧਾਉਣ ਵਾਲੇ ਬਿਊਟੀ ਪ੍ਰੋਡਕਟ ਨੇ ਅਤੇ ਉਹ ਕੈਂਸਰ ਦਾ ਕਾਰਨ ਬਣ ਰਹੇ ਨੇ ਅਤੇ ਕੰਪਨੀਆਂ ਜਿਹੜੀਆਂ ਇਸ ਮਾਮਲੇ 'ਚ ਸੱਚ ਹੈ ਉਸ ਨੂੰ ਛੁਪਾ ਰਹੀਆਂ ਨੇ। ਉਸ ਸੰਬੰਧੀ ਰਿਪੋਰਟ ਹੈ ਕਿ Johnson and Johnson, Estee Lauder and Avon ਵਰਗੀਆਂ ਜਿਹੜੀਆਂ ਕਾਸਮੈਟਿਕ ਕੰਪਨੀਆਂ ਨੇ, ਉਹਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਹਜ਼ਾਰਾਂ ਮਹਿਲਾਵਾਂ ਨੇ ਉਹਨਾਂ 'ਤੇ ਕੇਸ ਕਰ ਦਿੱਤਾ, ਦਾਅਵਾ ਠੋਕ ਦਿੱਤਾ ਉਹਨਾਂ ਦੇ ਹੋਏ ਨੁਕਸਾਨ ਦਾ। ਇਹਨਾਂ ਕੰਪਨੀਆਂ ਨੇ ਬਿਊਟੀ ਪ੍ਰੋਡਕਟ ਦੀ ਵਜ੍ਹਾ ਕਰਕੇ ਮੈਸੋਥੋਲਮੀਆ ਕੈਂਸਰ ਹੋ ਰਿਹਾ। ਦਰਅਸਲ ਇਹਨਾਂ ਕੰਪਨੀਆਂ ਨੇ ਸੁੰਦਰਤਾ ਉਤਪਾਦਾਂ ਦੇ ਵਿੱਚ ਜਿਹੜਾ ਐਸਬੈਸਟਸ ਨਾਂ ਦਾ ਇੱਕ ਤੱਤ ਹੁੰਦਾ ਹੈ, ਜਿਸ ਦੇ ਨਾਲ ਕੈਂਸਰ ਦਾ ਖਤਰਾ ਬਣਦਾ ਹੈ। ਕੰਪਨੀਆਂ ਨੇ ਇਸ ਬਾਰੇ ਆਪਣੇ ਗਾਹਕਾਂ ਨੂੰ ਜਾਣਕਾਰੀ ਨਹੀਂ ਦਿੰਦੇ ਕਿ ਜਿਹੜਾ ਇਹਨਾਂ ਬਿਊਟੀ ਪ੍ਰੋਡਕਟਾਂ ਦੇ ਵਿੱਚ ਇਹ ਉਹ ਤੱਤ ਪਾਉਂਦੇ ਨੇ, ਐਸਬੈਸਟਸ ਜਿਸ ਨੂੰ ਕਿਹਾ ਜਾਂਦਾ ਹੈ, ਉਹ ਕੈਂਸਰ ਦਾ ਕਾਰਨ ਬਣਦਾ ਹੈ। ਕੰਪਨੀਆਂ ਇਸ ਦੇ ਬਾਰੇ ਆਪਣੇ ਗਾਹਕਾਂ ਨੂੰ ਕੋਈ ਲਿਖਤੀ ਚੇਤਾਵਨੀ ਜਾਣਕਾਰੀ ਨਹੀਂ ਦਿੰਦੀਆਂ। ਕਲੀਨਿਕ ਬ੍ਰਾਂਡ ਵਾਲੀ ਐਸਟੀ ਲਾਡਰ ਨੇ ਤਾਂ ਆਪਣੇ ਪ੍ਰੋਡਕਟਾਂ ਦੇ ਵਿੱਚ ਐਸਬੈਸਟਸ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਦੋਂ ਕਿ ਇਸ ਮਾਮਲੇ ਦੇ ਵਿੱਚ ਅਮਰੀਕਾ ਦੀ ਅਦਾਲਤ ਵਿੱਚ ਕੇਸ ਚੱਲ ਰਹੇ ਨੇ ਅਤੇ ਕਈਆਂ ਦੇ ਵਿੱਚ ਉਹਨਾਂ ਨੇ ਸਮਝੌਤੇ ਵੀ ਬਾਹਰੋਂ ਬਾਹਰ ਕਰ ਲਏ ਨੇ, ਰਾਜ਼ੀਨਾਮੇ ਕਰ ਲਏ ਨੇ। ਖਾਸ ਤੌਰ 'ਤੇ ਟੈਲਕਮ ਆਧਾਰਿਤ ਸੁੰਦਰਤਾ ਉਤਪਾਦਾਂ ਦੇ ਵਿੱਚ ਇਸ ਦੀ ਮਾਤਰਾ ਸਭ ਤੋਂ ਜ਼ਿਆਦਾ ਹੁੰਦੀ ਹੈ। ਇਹ ਫਾਊਂਡੇਸ਼ਨ, ਮਸਕਾਰਾ, ਲਿਪਸਟਿਕ ਤੋਂ ਲੈ ਕੇ ਡਰਾਈ ਸ਼ੈਂਪੂ ਤੱਕ ਇਹ ਸਭ ਦੇ ਵਿੱਚ ਹੁੰਦਾ। ਦਰਅਸਲ ਟਾਕ ਨਾਮੀ ਜਿਹੜਾ ਇਹ ਟੈਲਕਮ ਪਾਊਡਰ ਹੈ ਨਾ, ਇਹ ਟਾਕ ਇਹ ਨਮੀ ਨੂੰ ਸੋਖ ਲੈਂਦਾ ਹੈ ਅਤੇ ਸੁੰਦਰਤਾ ਉਤਪਾਦਾਂ ਨੂੰ ਖਰਾਬ ਹੋਣ ਤੋਂ ਰੋਕਦਾ ਹੈ ਅਤੇ ਇਹ ਖਣਿਜ ਜ਼ਮੀਨ ਦੇ ਵਿੱਚੋਂ ਕੱਢਿਆ ਜਾਂਦਾ ਹੈ ਅਤੇ ਜ਼ਿਆਦਾਤਰ ਜਗ੍ਹਾ 'ਤੇ ਇਹ ਜਿਹੜਾ ਇਸ ਦੇ ਵਿੱਚ ਐਬਸਟਸ ਘੁਲਿਆ ਹੁੰਦਾ। ਸੋ ਇਹ ਐਬਸਟ ਹੀ ਸਾਡੇ ਸਰੀਰ ਦੇ ਵਿੱਚ ਜਾਂਦਾ, ਜਿਸ ਕਰਕੇ ਸੁੰਦਰਤਾ ਉਤਪਾਦਾਂ ਦੇ ਵਿੱਚ ਇਹ ਟੈਲਕਮ ਮਿਲਾਇਆ ਜਾਂਦਾ, ਜਿਸ ਦੇ ਨਾਲ ਐਸਬੈਸਟਸ ਦੀ ਜਿਹੜੀ ਮਾਤਰਾ ਉਹ ਜ਼ਿਆਦਾ ਹੋਣ ਕਰਕੇ ਇਹ ਸਿਹਤ ਲਈ ਖਤਰਨਾਕ ਹੋ ਜਾਂਦਾ ਹੈ। ਹਾਲਾਂਕਿ ਅਜਿਹੇ ਬਿਊਟੀ ਪ੍ਰੋਡਕਟ ਨੇ ਜਿਹੜੇ ਹੋਲਡ ਰੱਖਿਓ ਪਲੀਜ਼। ਅਜਿਹੇ ਜਿਹੜੇ ਬਿਊਟੀ ਪ੍ਰੋਡਕਟ ਨੇ, ਉਹਨਾਂ ਦੇ ਵਿੱਚ ਮੈਸੋਥੋਲੋਮੀਆ ਕੈਂਸਰ ਨਹੀਂ ਹੁੰਦਾ, ਕਿਉਂਕਿ ਟਾਲਕ ਦੇ ਵਿੱਚ ਐਸਬੈਸਟਸ ਦੀ ਮਾਤਰਾ ਅਲੱਗ-ਅਲੱਗ ਹੁੰਦੀ ਹੈ। ਅਜਿਹੇ ਦੇ ਵਿੱਚ ਨਿਰਭਰ ਕਰਦਾ ਕਿ ਉਸ ਦਾ ਖਣਨ ਕਿੱਥੋਂ ਹੋਇਆ, ਯਾਨੀ ਕਿਹੜੀ ਜਗ੍ਹਾ ਤੋਂ ਜ਼ਮੀਨ 'ਚ ਕੱਢਿਆ ਹੋਇਆ ਗਿਆ। ਇਹੀ ਵਜ੍ਹਾ ਹੈ ਕਿ ਜਾਂਚ ਦੇ ਵਿੱਚ ਕਈ ਕੰਪਨੀਆਂ ਬਚ ਜਾਂਦੀਆਂ ਨੇ। ਇਸ ਵਜ੍ਹਾ 'ਤੇ ਮਹਿਲਾਵਾਂ ਨੂੰ ਜਿਹੜਾ ਓਵਰੀਅਨ ਕੈਂਸਰ ਹੁੰਦਾ, ਓਵਰੀ ਦਾ ਕੈਂਸਰ ਹੁੰਦਾ। ਅਤੇ ਹਾਲਾਂਕਿ ਇਹ ਪ੍ਰਕਾਸ਼ਿਤ ਬ੍ਰਿਟਿਸ਼ ਮੈਡੀਕਲ ਮਨੋਵਿਗਿਆਨੀ ਇਹ ਟੇਸ ਬਰਡ ਅਤੇ American clinical professor David Elsman ਨੇ ਜਿਹੜੀ ਸ਼ੋਧ ਰਿਪੋਰਟ ਛਾਪੀ ਹੈ ਬ੍ਰਿਟਿਸ਼ ਮੈਡੀਕਲ ਦੇ ਵਿੱਚ, ਉਸ ਦੇ ਵਿੱਚ ਇਹ ਖੁਲਾਸੇ ਹੋਏ ਨੇ। ਕਾਸਮੈਟਿਕ ਇੰਡਸਟਰੀ ਦੇ ਵਿੱਚ ਇਸਤੇਮਾਲ ਹੋਣ ਵਾਲੇ ਜਿਹੜੇ ਖਣਿਜ ਟੈਲਕ ਐਬਸੈਟਸ ਫਰੀ ਨਹੀਂ ਹੋ ਸਕਦੇ। ਉਹਦੇ ਵਿੱਚ ਹਰ ਮਾਤਰਾ ਦੇ ਵਿੱਚ ਇਹ ਟੈਲਕ ਐਬਸੈਟਸ ਹੁੰਦੇ ਨੇ ਅਤੇ ਜਿਸ ਦੀ ਮਾਤਰਾ ਬਹੁਤ ਘੱਟ ਜਾਂ ਬਹੁਤ ਜ਼ਿਆਦਾ ਹੋ ਸਕਦੀ ਹੈ, ਇਹ ਨਹੀਂ ਕਿ ਬਿਲਕੁਲ ਨਹੀਂ ਹੁੰਦੀ। ਇਸ ਲਈ ਕੰਪਨੀਆਂ ਇਸ ਨੂੰ ਟੈਸਟ ਕਰਾਉਣ ਦੇ ਲਈ ਐਕਸਰੇ ਮੈਥਡ ਦਾ ਇਸਤੇਮਾਲ ਕਰਦੀਆਂ ਨੇ ਅਤੇ ਇਸ ਤਰੀਕੇ ਦੇ ਨਾਲ ਐਸਬੈਸਟਸ ਦੀ ਜਿਹੜੀ ਮਾਤਰਾ ਉਹ ਬਹੁਤ ਜ਼ਿਆਦਾ ਹੋਣ ਕਰਕੇ ਉਹ ਪਕੜ ਵਿੱਚ ਆ ਜਾਂਦੀ ਹੈ। ਅਤੇ ਇਸ ਦੌਰਾਨ ਕਾਸਮੈਟਿਕ ਕੰਪਨੀਆਂ ਨੇ ਡਾਕਟਰਾਂ ਦਾ ਇੱਕ ਪੈਨਲ ਬਣਾ ਲਿਆ। ਇਹ ਪੈਨਲ ਦੁਨੀਆ ਭਰ ਦੇ ਵਿੱਚ ਟੈਲਕ ਖਣਿਜਾਂ 'ਤੇ ਹੋ ਰਹੇ ਅਜਿਹੇ ਖੋਜਾਂ ਨੂੰ ਗਲਤ ਦੱਸਦਾ ਹੈ, ਜਿਸ ਦੇ ਵਿੱਚ ਕਾਸਮੈਟਿਕ ਕੰਪਨੀਆਂ ਕਟਹਿਰੇ ਦੇ ਵਿੱਚ ਆ ਜਾਂਦੀਆਂ ਨੇ। ਇਸ ਦੇ ਲਈ ਇਹ ਸ਼ੋਧ 'ਤੇ ਸਵਾਲ ਹੀ ਖੜ੍ਹੇ ਹੋ ਜਾਂਦੇ ਨੇ। ਜਿੱਥੋਂ ਤੱਕ ਕੰਪਨੀਆਂ ਆਪਣੇ ਪੱਖ ਦੇ ਵਿੱਚ ਸ਼ੋਧ ਲਈ ਫੰਡਿੰਗ ਕਰ ਰਹੀਆਂ ਨੇ, ਉਹ ਖੁਦ ਅਜਿਹੀ ਰਿਸਰਚ ਪੇਪਰ ਜਾਰੀ ਕਰ ਰਹੇ ਨੇ ਜਿਸ ਦੇ ਵਿੱਚ ਕਾਸਮੈਟਿਕ ਉਤਪਾਦਾਂ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਮੰਨਿਆ ਜਾ ਰਿਹਾ, ਕਿਉਂਕਿ ਕਾਸਮੈਟਿਕ ਕੰਪਨੀਆਂ ਵੀ ਖੁਦ ਸ਼ੋਧ 'ਤੇ ਫੰਡਿੰਗ ਕਰਨ ਲੱਗ ਪਈਆਂ ਨੇ। ਜਾਣੀ ਕੋਈ ਵੀ ਖੋਜ ਕਿਸੇ ਡਾਕਟਰ ਤੋਂ ਕਰਾਉਂਦੇ ਨੇ, ਉਹਦੀ ਫੰਡਿੰਗ ਕਰ ਦਿੰਦੀਆਂ ਨੇ, ਉਹ ਅਗਲਾ ਫਿਰ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰ ਦਿੰਦਾ। ਸੋ ਜਿਸ ਕਰਕੇ ਇਹ ਕਾਸਮੈਟਿਕਸ ਕੰਪਨੀਆਂ, ਕੋਸ਼ਿਸ਼ ਕਰੋ ਕਿ ਜਿਹੜੇ ਦੇਸੀ ਤੌਰ ਤਰੀਕੇ ਆ, ਅਲਵੀਰਾ ਆ, ਉੱਦਾਂ ਮੂੰਹ 'ਤੇ ਲਾ ਲਓ, ਪਰ ਅਲਵੀਰਾ ਯੁਕਤ ਕਰੀਮ ਤੁਸੀਂ ਜ਼ਰੂਰ ਲਾਉਣੀ ਆ। ਹੋਰ ਬੜੇ ਤਰੀਕੇ ਬੀਬੀਆਂ ਸਾਡੇ ਉਹ ਗਾਜਨੀ ਦਾ ਲੇਪ ਕਰਦੇ ਆ ਕੋਈ ਆ। ਤੁਸੀਂ ਵੇਖੋ ਕਿ ਤਾਜ ਮਹਿਲ ਪਿੱਛੇ ਜੇ ਮਦ ਮਟਮੈਲਾ ਹੋ ਗਿਆ ਸੀ, ਉਸ ਦੀ ਸੁੰਦਰਤਾ ਨੂੰ ਔਰਗੈਨਿਕ ਤਰੀਕੇ ਦੇ ਨਾਲ ਜਿਹੜੀ ਗਾਜਨੀ ਹੁੰਦੀ ਹੈ ਨਾ, ਜਿਹੜੀ ਫੱਟੀਆਂ ਪੋਚਦੇ ਹੁੰਦੇ ਸੀ, ਖਾਂਦੇ ਬਹੁਤ ਆ ਲੋਕੀ, ਟੇਸਟੀ ਹੁੰਦੀ ਹੈ। ਬਚਪਨ 'ਚ ਆਪਾਂ ਵੀ ਟੇਸਟ ਕੀਤੀ ਹੈ, ਔਰਤਾਂ ਕਾਫੀ ਖਾਂਦੀਆਂ ਨੇ, ਕਿਉਂਕਿ ਜਦੋਂ ਕਿਸੇ ਚੀਜ਼ ਦੀ ਡੈਫੀਸ਼ੀਐਂਸੀ ਹੁੰਦੀ ਹੈ ਤਾਂ ਮਿੱਟੀ ਗਾਜਨੀ ਖਾਣ ਨੂੰ ਜੀਅ ਕਰਦਾ। ਅਤੇ ਇਸ ਦੌਰਾਨ ਉਹ ਗਾਜਨੀ ਦੇ ਨਾਲ ਲੇਪ ਕੀਤਾ ਗਿਆ ਸੀ ਤਾਜ ਮਹਿਲ ਦਾ। ਸੋ ਇਸ ਕਰਕੇ ਇਹ ਜਿਹੜੇ ਬਿਊਟੀ ਪ੍ਰੋਡਕਟ ਅੱਜ ਕੱਲ੍ਹ ਹੋ ਗਿਆ ਨਾ ਟਰੈਂਡ, ਇਹ ਬਹੁਤ ਘਾਤਕ ਨੇ। ਤੁਸੀਂ ਇੱਕ ਗੱਲ ਵੇਖੋ ਕਿ ਜਿਹੜੀਆਂ ਕੁੜੀਆਂ ਕਤਰੀਆਂ ਬਚਪਨ ਜਵਾਨੀ ਦੇ ਵਿੱਚ ਬਹੁਤ ਸੰਵਰ ਕੇ ਰਹਿੰਦੀਆਂ ਨੇ, ਅਤੇ ਫਿਰ ਕਿਤੇ ਉਹਨਾਂ ਦਾ ਜੇ ਮੇਕਅਪ ਨਾ ਕੀਤਾ ਹੋਵੇ ਤਾਂ ਉਹਨਾਂ ਦੀ ਸਕਿੰਨ ਤੁਸੀਂ ਵੇਖ ਲਿਓ। ਮੈਂ ਤੁਹਾਨੂੰ ਆਪਣਾ ਤਜਰਬਾ ਦੱਸਾਂ, ਕਿਉਂਕਿ ਬਚਪਨ ਦੇ ਵਿੱਚ ਇੱਕ ਉਮਰ ਆਉਂਦੀ ਹੈ, ਹਰ ਇੱਕ ਦੇ ਫਿੰਸੀਆਂ ਨਿਕਲਦੀਆਂ ਨੇ। ਸਾਡੇ ਵੀ ਹਸਪੀਟਲ ਸੀਗਾ, ਡਿਸਪੈਂਸਰੀ ਸੀ, ਉੱਥੇ ਇੱਕ ਜਿਹੜੀ ਡਾਕਟਰ ਸੀਗੀ ਮੈਡਮ, ਉਹਦੇ ਖੁਦ ਫਿੰਸੀਆਂ ਬਹੁਤ ਸੀਗੀਆਂ।
ਅਤੇ ਅਸੀਂ ਵੀ ਜਦੋਂ ਹੁੰਦਾ ਕਿ ਉਹ ਸਾਫੀ ਨਾਂ ਦੀ ਬੜੀ ਕੌੜੀ ਦਵਾਈ ਆ, ਮਤਲਬ ਹਰ ਪੰਜਾਬੀ ਪੀਂਦਾ, ਹੁਣ ਵਾਲੀ ਪੀੜ੍ਹੀ ਦਾ ਪਤਾ ਨਹੀਂ, ਸਾਡੀ ਪੀੜ੍ਹੀ ਦੀ ਮੈਂ ਗੱਲ ਕਰਾਂਗਾ। ਹਮਦਰਦ ਦੀ ਦਵਾਈ ਹੁੰਦੀ ਸੀ ਸੌਫੀ, ਅਤੇ ਉਹ ਗਰੀਨ ਜਿਹਾ ਉਹਦਾ ਲਿਫਾਫਾ ਆਉਣਾ ਅਤੇ ਉਹ ਇੰਨੀ ਕੌੜੀ ਰਹੇ ਰੱਬ ਦਾ ਨਾਂ, ਪਤਾ ਨਹੀਂ ਕੀ ਉਹਦੇ 'ਚ ਕੌੜ ਤੁੰਮੇ ਪਾਏ ਹੁੰਦੇ, ਅਤੇ ਉਹ ਇੰਨੀ ਕੌੜੀ ਹੁੰਦੀ ਅਤੇ ਉਹ ਇੱਕ ਵਾਰੀ ਲਿਆਂਦੀ ਅਤੇ ਅੱਧੀ ਕੁ ਪੀਤੀ, ਮੈਂ ਦਫਾ ਹੋਏ ਪਰ ਇਹਦੇ ਨਾਲ ਫਿਣਸੀਆਂ ਨਿਕਲ ਜਾਣ ਕੋਈ ਗੱਲ ਨਹੀਂ। ਉਸ ਤੋਂ ਬਾਅਦ ਫਿਰ ਮੈਨੂੰ ਉਹ ਡਾਕਟਰ ਨੇ, ਭੈਣ ਰਾਣੀ ਨੇ ਨੁਕਤਾ ਦਿੱਤਾ ਸੀਗਾ, M B B S doctor ਸੀ, ਉਹ ਕਹਿੰਦੇ ਵੀ ਬੇਟਾ ਤੁਸੀਂ ਸਾਬਣ ਵਰਤਣੀ ਬੰਦ ਕਰ ਦਿਓ। ਉਹ ਮੇਰੀ ਹੁਣ ਵੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਮੂੰਹ ਨੂੰ ਸਾਬਣ ਨਹੀਂ ਲਾਉਂਦਾ, ਕੀ ਕਹਿਣਾ ਕਿਤੇ ਧਿਆਨ ਆ ਜੇ ਬਾਹਲਾ ਮਿੱਟੀ ਘੱਟੇ 'ਚ ਖੇਤੀਬਾੜੀ 'ਚ ਉਲਝਿਆ ਜਾਂ ਬਾਹਰੋਂ ਆਇਆ। ਹਾਂ, ਮੈਨੂੰ ਮੂੰਹ ਧੋਣ ਦੀ ਆਦਤ ਜ਼ਰੂਰ ਹੈ, ਦੋ ਤਿੰਨ ਵਾਰੀ ਜਦੋਂ ਵੀ ਸਮਾਂ ਲੱਗਦਾ ਮੂੰਹ ਜ਼ਰੂਰ ਧੋ ਲਈਦਾ ਸਾਫ਼ ਪਾਣੀ ਨਾਲ। ਦਿਨ 'ਚ ਵੀ, ਬਾਹਰ ਵੀ ਕਿਤੇ ਯੂਨੀਵਰਸਿਟੀ ਕਾਲਜ ਪੜ੍ਹਦੇ ਸੀ ਉਦੋਂ ਵੀ ਮਤਲਬ ਜਦੋਂ ਵਾਸ਼ਰੂਮ ਜਾਈਦਾ ਸੀ ਮੂੰਹ ਧੋ ਲਈਦਾ ਸੀਗਾ। ਅਤੇ ਯਕੀਨ ਜਾਣਿਓ ਠੀਕ ਹੈ ਸਕਿਨ ਜਿਹੀ ਜਿਹੀ ਵੀ ਹੈਗੀ ਕਾਲੀ ਕਲੂਟੀ, ਇਹ ਨਹੀਂ ਮੈਂ ਕਹਿੰਦਾ, ਪਰ ਉਹ ਜਿਹੜਾ ਫਿਣਸੀਆਂ ਵਾਲਾ ਸਿਲਸਿਲਾ ਸੀ ਉਸ ਤੋਂ ਬਾਅਦ ਸਾਬਣ ਆਪਾਂ ਨਹੀਂ ਲਾਈ। ਹੁਣ ਅੱਗੇ ਅਸੀਂ ਕਿੰਨਾ ਕੁ ਪੰਜਾਬੀ ਸਾਬਣ ਯੂਜ਼ ਕਰਦੇ ਸੀਗੇ, ਜਦੋਂ ਜ਼ਿਆਦਾ ਕਿਤੇ ਰੁਖੜੇ, ਮਤਲਬ ਦਹੀਂ ਨਾਲ ਮੂੰਹ ਧੋ ਲਈਦਾ, ਜਾਂ ਖਾਸ ਕਰਕੇ ਲੱਸੀ ਦਾ ਜਾਮਣ ਬੜੀ ਕਮਾਲ ਦੀ ਸ਼ੈ ਆ। ਜਾਮਣ ਨਾਲ ਸਾਡੇ ਜ਼ਮਾਨੇ 'ਚ ਤਾਂ ਆਮ ਲੋਕ ਸਿਰ ਧੋਂਦੇ ਰਹੇ ਨੇ। ਇਹ ਠੀਕ ਹੈ ਕਿ ਸੁਕਾਉਣਾ ਜ਼ਿਆਦਾ ਪੈਂਦਾ, ਲੱਸੀ ਨੂੰ ਪੰਦਰਾਂ ਕੁ ਦਿਨ ਰੱਖ ਲਓ। ਆ ਪਿੱਛੇ ਜੇ ਮੈਂ ਲੱਸੀ ਲਿਆਂਦੀ ਅਤੇ ਉਹ ਬਠਿੰਡੇ ਵਾਲੇ ਭਾਈ ਤੋਂ ਜਿਹੜਾ ਪਾਰਕ ਦੇ ਲਾਗੇ ਵੇਚਦਾ, ਬੜੀ ਵਧੀਆ ਲੱਸੀ ਹੁੰਦੀ ਉਹਦੇ ਕੋਲ ਦੇਸੀ ਗਾਵਾਂ ਦੀ ਲਾਲ, ਚਾਲੀ ਰੁਪਏ ਲੀਟਰ ਵੇਚਦਾ ਉਹ, ਕਿਆ ਕਮਾਲ ਹੈ। ਅਤੇ ਉਹ ਮੈਂ ਰੱਖ ਕੇ ਉਹਦਾ ਜਾਮਣ ਬਣਾ ਕੇ ਵੇਖਿਆ ਅਤੇ ਇੱਕ ਦਿਨ ਫਿਰ ਸ਼ੌਕ ਹੀ ਆ ਉਹਦੇ ਨਾਲ ਨਹਾਏ ਵੀ, ਵੀ ਯਾਰ ਕੀ ਫੀਲਿੰਗ ਆਉਂਦੀ ਹੈ। ਅਤੇ ਉਹ ਦੇਖਿਆ ਮੈਂ ਚੰਗੀ ਧੁੱਪ ਅਗਰ ਤੁਸੀਂ ਵਾਲ ਖੁੱਲ੍ਹੇ ਛੱਡੋ ਤਾਂ ਸਮੈਲ ਨਹੀਂ ਆਉਂਦੀ ਬਹੁਤੀ ਉਹਦੇ 'ਚ ਫਿਰ, ਪਰ ਹਾਂ ਜੇ ਤੁਸੀਂ ਉਹ ਨਹੀਂ ਕੀਤਾ ਤਾਂ ਸਮੈਲ ਉਹਦੇ 'ਚੋਂ ਆਏਗੀ। ਸੋ ਇਸ ਕਰਕੇ ਐਲੋਵੀਰਾ ਘਰਾਂ ਦੇ ਜਿਹੜੇ ਪ੍ਰੋਡਕਟ ਨੇ ਉਹ ਉਹਨਾਂ ਦਾ ਇਸਤੇਮਾਲ ਕਰੋ। ਸੋ ਇਸ ਕਰਕੇ ਇਸ ਕੈਂਸਰ ਦੀ ਬਿਮਾਰੀ ਦਾ ਕਾਰਨ ਬਣਦੇ ਇਹਨਾਂ ਬਿਊਟੀ ਪ੍ਰੋਡਕਟਾਂ ਤੋਂ ਬਚੋ, ਨਾਲੇ ਜੇਬ ਬਚਦੀ ਹੈ ਅਤੇ ਨਾਲੇ ਸਿਹਤ ਬਚਦੀ ਹੈ, ਸਕਿਨ ਬਚਦੀ ਹੈ। ਸੋ ਬਹੁਤ ਵੱਡਾ ਬਿਜ਼ਨਸ ਹੈ ਵੈਸੇ, ਜਿਨ੍ਹਾਂ ਦਾ ਬਿਜ਼ਨਸ ਹੈ ਉਹਨਾਂ ਨੂੰ ਜ਼ਰੂਰ ਖਬਰ ਬੁਰੀ ਲੱਗੇਗੀ, ਪਰ ਫਿਰ ਵੀ ਜਿੰਨਾ ਕੁ ਅਸੀਂ ਇਸ ਪਾਸੇ ਆ ਜਾਈਏ ਤਾਂ ਸ਼ਾਇਦ ਬਿਹਤਰ ਹੈ, ਕਿਉਂਕਿ ਹੁਣ ਤਾਂ ਬੀਬੀਆਂ ਦਾ ਕੀ ਬੰਦੇ ਵੱਧ ਮੇਕਅਪ ਕਰਾਉਂਦੇ ਨੇ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page 'ਤੇ ਲਾਈਵ ਸੁਣਦੇ ਹੋ। ਸੋ ਇਸ ਲਾਈਵ ਦਾ ਲਿੰਕ ਤੁਸੀਂ ਮੰਗਵਾ ਸਕਦੇ ਹੋ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਅਤੇ ਇਸੇ ਹੀ ਨੰਬਰ 'ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਮੰਗਵਾ ਸਕਦੇ ਹੋ।
ਤੇ ਲਓ ਦੋਸਤੋ, ਫਿਰ ਹੁਣ ਗਰਮੀ ਹੈ, ਗਰਮੀ ਦੇ ਬਾਰੇ ਸੋਹਣੇ ਟੋਟਕੇ ਜਿਹੜੇ ਨੇ ਲਿਖੇ ਨੇ ਰਜੇਸ਼ ਰਿਖੀ ਪੰਜ ਗਰਾਈਆਂ ਨੇ। ਸਿਹਤ ਦੇ ਮੁਤਲਕ ਇਹ ਰਿਪੋਰਟ ਹੈ, ਜ਼ਰੂਰ ਪੇਸ਼ ਕਰਾਂਗੇ। ਚੰਗੀ ਸਿਹਤ ਬੜੀ ਜ਼ਰੂਰੀ ਹੈ ਅਤੇ ਜਿਸ ਮੁਤਲਕ ਸਾਨੂੰ ਲੂ ਜਿਹੜੀ ਅੱਜ ਕੱਲ੍ਹ ਗਰਮੀ ਲੱਗਦੀ ਹੈ ਨਾ, ਇਸ ਤੋਂ ਬਚਣ ਦੇ ਵਾਸਤੇ ਇੱਕ ਰਿਪੋਰਟ ਤੁਹਾਡੇ ਨਾਲ ਮੈਂ ਸਾਂਝੀ ਕਰਾਂਗਾ ਅਤੇ ਉਹ ਰਿਪੋਰਟ 'ਤੇ ਜ਼ਰੂਰ ਗੌਰ ਫਰਮਾਇਓ ਅਤੇ ਇਸੇ ਦੌਰਾਨ ਆਪ ਦਾ ਸਵਾਗਤ ਰਹੇਗਾ। ਇਹਨਾਂ ਪ੍ਰੋਗਰਾਮਾਂ ਦੇ ਵਿੱਚ ਕਾਲ ਕਰਨ ਵਾਸਤੇ ਆਪਣਾ ਨੰਬਰ ਹੈ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ 'ਤੇ ਕਾਲ ਕਰ ਸਕਦੇ ਹੋ ਅਤੇ ਇਸੇ ਹੀ ਨੰਬਰ 'ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਮੰਗਵਾ ਸਕਦੇ ਹੋ। ਅਤੇ ਸਿਹਤ ਦੇ ਮੁਤਲਕ ਆਖਰੀ ਰਿਪੋਰਟ ਅਤੇ ਉਸ ਤੋਂ ਬਾਅਦ ਫਿਰ ਸਾਧੂ ਚੱਲਦੇ ਭਲੇ ਅਤੇ ਨਗਰੀ ਵਸਦੀ ਭਲੀ, ਅਤੇ ਇਹ ਰਿਪੋਰਟ ਪੇਸ਼ ਕਰਾਂਗੇ। ਇਸ ਦੌਰਾਨ ਕਾਲ ਬਾਅਦ 'ਚ ਤਾਂ ਨਹੀਂ ਲੈ ਸਕਾਂਗੇ, ਹੁਣ ਤੁਸੀਂ ਕਾਲ ਕਰਨੀ ਹੈ ਤਾਂ ਲਾਈਨਾਂ ਖੁੱਲ੍ਹੀਆਂ ਨੇ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਕਾਲ ਕਰ ਸਕਦੇ ਹੋ। ਅਤੇ ਲਓ ਦੋਸਤੋ, ਫਿਰ ਇੱਕ ਰਿਪੋਰਟ ਸਿਹਤ ਬਾਰੇ ਪੇਸ਼ ਕਰ ਦਈਏ ਅਤੇ ਇਸ ਤੋਂ ਬਾਅਦ ਫਿਰ ਆਪਣੇ ਪ੍ਰੋਗਰਾਮਾਂ ਦਾ ਵੇਰਵਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਕਾਲ ਕਰ ਸਕਦੇ ਹੋ। ਪ੍ਰੋਗਰਾਮਾਂ ਦਾ ਵੇਰਵਾ ਇਹ ਹੈ ਕਿ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ 'ਤੇ ਤੁਸੀਂ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ WhatsApp group number ਹਮੇਸ਼ਾ ਚੇਤੇ 'ਚ ਰੱਖੋ। ਅਤੇ ਇੱਕ ਕਾਲ ਲੈ ਲਈਏ ਦੁਗਰੀ ਵਾਲੇ ਬਲਜੀਤ ਸਿੰਘ ਹੋਰਾਂ ਦੀ, ਉਸ ਤੋਂ ਬਾਅਦ ਫਿਰ ਸਵਾਗਤ ਹੈ ਜੀ ਭਾਜੀ, ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆ ਉਹ ਮੇਲਾ ਅੱਜ ਆ ਜੀ, ਉਹ ਜਿਹੜਾ ਤੁਸੀਂ ਉਦੋਂ ਪੁੱਛਦੇ ਸੀਗੇ ਜੀ।
ਅੱਛਾ ਅੱਛਾ, ਓਹੋ,
ਮੈਂ ਜਿਹਾ ਕਰਨਾ ਤਾਂ ਕਵਰ ਤਾਂ ਆ ਜਾਓ।
ਆ ਅੱਜ ਤਾਂ ਮੁਸ਼ਕਲ ਲੱਗਦਾ ਹੈ, ਸੰਡੇ ਸੁੰਡੇ ਨੂੰ ਤਾਂ ਨਿਕਲ ਆਉਂਦਾ। ਚਲੋ ਕੋਈ ਨਹੀਂ, ਫਿਰ ਤੁ ਤੁਹਾਡੀਆਂ ਸੇਵਾਵਾਂ ਲੈ ਲਾਂਗੇ ਕਿ ਮੇਲਾ ਅੱਖੀਂ ਡਿੱਠਾ, ਸ਼ਾਮ ਨੂੰ ਦੱਸ ਦਿਓ ਕੀ ਕੀ ਰੰਗ ਤਮਾਸ਼ੇ ਰਹੇ।
ਹਾਂਜੀ। ਨਹੀਂ, ਇੱਕਣ ਤਾਂ ਉਹ ਮੁੰਡਾ ਹੈਗਾ, ਉਹ ਕਵਰ ਵੀ ਕਰ ਦੂਗਾ, ਹੈਗਾ ਮੇਰੇ ਕੋਲ ਇੱਥੇ ਰਵੀ।
ਓਕੇ, ਚਲੋ ਕੋਈ ਨਹੀਂ, ਮੈਂ ਮੈਂ ਉਹ ਆਫ the air ਆਪਾਂ ਦੇਖਦੇ ਹਾਂ ਸਕਾਈਪ 'ਤੇ ਅਗਰ ਕੁਛ ਹੋ ਸਕਿਆ ਨਾ, ਅਤੇ ਔਨਲਾਈਨ ਔਨਲਾਈਨ ਰਿਕਾਰਡਿੰਗ ਕਰਕੇ ਆਪਾਂ ਦੇਖ ਲਾਂਗੇ।
ਹਾਂ। ਹਾਂਜੀ ਹਾਂਜੀ। ਠੀਕ
ਦੁਗਰੀ ਸਾਹਿਬ ਮੇਰੇ 'ਚ ਜੇਨ 'ਚ ਤਾਂ ਸੀਗਾ, ਔਨਲਾਈਨ ਤਾਂ ਹੋ ਜਾਏਗਾ, ਅਤੇ ਕੋਈ ਨਹੀਂ ਆਪਾਂ ਕਰਦੇ ਹਾਂ ਕੋਈ ਸੈਟਿੰਗ ਹੈ ਨਾ।
ਠੀਕ ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, Thank you.
ਠੀਕ ਹੈ ਜੀ। ਉਹ ਇਹ ਵੀ ਵਿਚਾਰੇ ਹੁਣ ਖਤਮ ਹੀ ਹੋ ਹੋ ਚੱਲੇ ਨੇ ਜੀ ਵਿਚਾਰੇ, ਗੱਡੀਆਂ ਗੁੱਡੀਆਂ ਹੈ ਨਹੀਂ ਹੁਣ, ਹੁਣ ਤਾਂ ਰੇਹੜਿਆਂ ਤੇ ਆ ਕੇ ਮੋਟਰਸਾਈਕਲ ਵਾਲੇ।
ਓਕੇ,
ਹੁਣ ਅੱਗੇ ਤਾਂ ਬੌਲਦ ਬੁਲਦ ਹੁੰਦੇ ਸੀਗੇ ਜੀ, ਹੁਣ ਤਾਂ ਵਿਚਾਰੇ ਤੁਹਾਨੂੰ ਮੋਟਰਸਾਈਕਲ ਵਾਲੇ ਰੇੜੇ ਜਿਹੇ ਬਣਾ ਲਏ ਇਹਨਾਂ ਨੇ, ਬੌਲਦ ਖਤਮ ਹੋ ਗਏ।
ਹਾਂ ਉਹ ਹਾਂ ਉਹ ਉਹ ਜਿਹੜਾ ਸੀ ਨਾ, ਉਹ ਉਹਨਾਂ ਦੇ ਜਿਹੜੇ ਰਵਾਇਤੀ ਕਾਰੋਬਾਰ ਸੀਗੇ ਨਾ, ਉਹ ਤਕਰੀਬਨ ਸਾਰੇ ਜਿਹੜੇ ਨੇ ਨਾ ਉਹ ਖਤਮ ਹੀ ਹੋ ਗਏ ਨੇ।
ਹਾਂਜੀ ਹਾਂ।
ਹੁਣ ਤਾਂ ਤੁਸੀਂ ਵੇਖੋ ਕਿ ਇਹਨਾਂ ਦਾ ਜਿਹੜਾ ਦੁਗਰੀ ਸਾਹਿਬ ਪਹਿਰਾਵਾ ਸੀ ਨਾ, ਉਹ ਪਹਿਰਾਵਾ ਵੀ ਇਹਨਾਂ ਨੇ ਮਤਲਬ ਚੇਂਜ ਹੋ ਗਿਆ।
ਹਾਂਜੀ ਹਾਂਜੀ, ਉਹ ਵੀ ਖਤਮ।
ਉਹ ਜਿਹੜੇ ਅੱਗੇ ਇਹ ਮਤਲਬ ਸੂਟ ਸੂਈ ਨਾਲ ਸਿਲਦੀਆਂ ਸੀ, ਉਹ ਜਿਹੜਾ ਸਾਰਾ ਰੁਝਾਨ ਸੀਗਾ ਨਾ, ਉਹ ਸਭ ਖਤਮ ਹੋ ਗਿਆ।
ਹਾਂਜੀ ਹਾਂਜੀ। ਹੂੰ। ਹਾਂਜੀ
ਅੱਛਾ, ਇਹਨਾਂ ਦੀ ਭਾਸ਼ਾ ਖਤਮ ਹੋ ਗਈ। ਬੱਚੇ ਇੱਥੇ ਤਾਂ ਤੁਸੀਂ ਵੇਖੋ ਪਟਿਆਲੇ 'ਚ ਤਾਂ ਨਾ, ਉਦੋਂ ਬ੍ਰਹਮ ਮਹਿੰਦਰਾ ਹੁੰਦਾ ਸੀ ਮਿਨਿਸਟਰ ਇਸ ਮਹਿਕਮੇ ਦਾ, ਉਹਨੇ ਇੱਥੇ ਭਾਵੇਂ ਚਲੋ ਅਗਲੇ ਦਾ ਵੋਟ ਬੈਂਕ ਹੈ ਜਾਂ ਕੁਛ ਵੀ ਹੈ, ਉਹਨਾਂ ਨੇ ਮਤਲਬ ਇਸ ਭਾਈਚਾਰੇ ਨੂੰ ਪੰਜਾਹ ਪੰਜਾਹ ਗਜ ਦੇ ਪਲੋਟ ਕੱਟਤੇ ਸੀਗੇ।
ਹਾਂਜੀ
ਅਤੇ ਉਹ ਪਲੋਟ ਕੱਟਣ ਨਾਲ ਇਹ ਹੈ ਕਿ ਉਹਨਾਂ ਨੂੰ ਚਲੋ ਪੱਕੇ ਘਰ ਵਗੈਰਾ ਮਿਲ ਗਏ ਨੇ, ਅਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਠਾਰ ਜਿਹੜੀ ਹੈ ਉਹ ਮਹਿਸੂਸ ਹੁਣ ਦਿੱਕਤ ਨਹੀਂ ਹੈ, ਅਤੇ ਉਹਨਾਂ ਦੀ ਇੱਕ ਕਲੋਨੀ ਬਣ ਗਈ ਹੈ।
ਹਾਂਜੀ ਹਾਂਜੀ।
ਉਹ ਅੱਗੇ ਪਹਿਲਾਂ ਖੁੱਲ੍ਹੀ ਜਗ੍ਹਾ 'ਤੇ ਹੀ ਉਹ ਬੈਠੇ ਸਨ, ਆਪਣਾ ਸਾਰਾ ਤਾਮ ਝਾਮ ਲਾਈ।
ਅਸ ਇਹ ਜਿਹੜਾ ਮੋਦੀ ਦਿੰਦਾ ਜੀ ਆਵਾਸ ਯੋਜਨਾ, ਜੇ ਕਿਤੋਂ ਪਤਾ ਲੱਗ ਜਵੇ ਉਹ ਜੇ ਦੱਸ ਦੋ। ਮੈਂ ਇਹਨਾਂ ਦੀਆਂ ਵੋਟਾਂ ਵੋਟਾਂ ਦਾ ਐਤਕੀ ਬਣਵਾਤੀਆਂ ਜੀ ਦੁੱਗਰੀ ਦੀਆਂ ਕਈਆਂ ਦੀਆਂ, ਆਧਾਰ ਕਾਰਡ ਵੀ ਬਣਾ ਤੇ ਜੀ।
ਅੱਛਾ ਅੱਛਾ, ਓਕੇ,
ਤੇ ਇਹਨਾਂ ਨੂੰ ਸਿਲੰਡਰ ਮਿਲਦੇ ਸੀਗੇ, ਉਹ ਮੈਂ ਦਵਾਤੇ ਸੀਗੇ ਕਈਆਂ ਨੂੰ।
ਹਾਂ, ਓਕੇ।
ਜੇ ਇਹਨਾਂ ਨੂੰ ਜੇ ਮੈਂ ਮੋਦੀ ਆਵਾਸ ਯੋਜਨਾ 'ਚ ਜੇ ਕਿਤੇ ਵਿਚਾਰਿਆਂ ਦੇ ਘਰ ਬਣ ਜਾਣ, ਜੇ ਕਿਤੋਂ ਮੈਨੂੰ ਪਤਾ ਲੱਗ ਜੇ, ਫਿਰ ਇਹਨਾਂ ਆਪਾਂ ਇਹਨਾਂ ਦਾ ਅਪਲਾਈ ਕਰਾ ਦਈਏ ਜੀ, ਕਿਸੇ ਗਰੀਬ ਦਾ ਭਲਾ ਹੋ ਜੂ।
ਕੋਈ ਨਹੀਂ, ਉਹਦਾ ਕੀ ਪ੍ਰੋਸੈਸ ਆਪਾਂ ਕਿਸੇ ਸੰਬੰਧਿਤ ਇਹਦੇ ਵੈਲਫੇਅਰ ਡਿਪਾਰਟਮੈਂਟ ਵਾਲੇ ਨਾਲ ਆਪਾਂ ਗੱਲਬਾਤ ਕਰਾਂਗੇ। ਕੋਈ ਨਹੀਂ, ਤੁਸੀਂ ਆਓ ਫਿਰ ਮੇਰੇ ਤੋਂ ਲੈ ਲਿਓ ਜਾਣਕਾਰੀ।
ਠੀਕ ਹੈ ਜੀ।
ਹਾਂ ਜ਼ਰੂਰ, ਕਿਉਂਕਿ ਗਾਈਡ ਕੀਤਾ ਜਾਵੇ ਜਾਂ ਕੋਈ ਸੰਬੰਧਿਤ ਇਲਾਕੇ ਦੇ ਐਮ ਐਲ ਏ ਨਾਲ ਇਹਨਾਂ ਦਾ ਸੰਪਰਕ ਕਰਾ ਦਿਓ, ਅੱਗੇ ਦੀ ਅੱਗੇ ਲਿੰਕ ਬਣ ਜਾਂਦਾ।
ਠੀਕ। ਹਾਂਜੀ।
ਚਲੋ ਵੋਟਾਂ ਦੇ ਲਾਲਚ ਜੀ ਅਗਰ ਇਹਨਾਂ ਦਾ ਹੋਵੇ, ਕੋਈ ਕਿਸੇ ਦਾ ਭਲਾ ਹੋ ਜਾਏ ਕਿ ਨਹੀਂ।
ਹੁਣ ਇਹਨਾਂ ਦਾ ਆਧਾਰ ਕਾਰਡ ਨਹੀਂ ਬਣਦਾ ਸੀ, ਮੈਂ ਆਪਦੇ ਇਹਨਾਂ ਨੂੰ ਕਹਿ ਤਾ ਵੀ ਮੇਰੇ ਰੈਂਟ ਤੇ ਬੈਠੇ ਆ, ਉਸ ਹਿਸਾਬ ਨਾਲ ਐਫੀਡੈਵਿਟ ਬਣਾ ਕੇ ਇਹਨਾਂ ਦੇ ਆਧਾਰ ਕਾਰਡ ਬਣ ਗਏ।
ਹਾਂ, ਉਹ ਚਲੋ
ਚਲੋ ਉਹਦੇ ਨਾਲ ਇਹਨਾਂ ਦੀ ਵੋਟ ਬਣ ਗਈ।
ਹਾਂ, ਕੋਈ ਜ਼ਰੀਆ ਬਣ ਗਿਆ ਨਾ ਕਿਸੇ ਦਾ ਮਤਲਬ।
ਹਾਂਜੀ, ਤੇ ਫੇਰ ਹੁਣ ਇਹਨਾਂ ਨੂੰ ਸਿਲੰਡਰ ਮਿਲ ਗਏ ਜੀ, ਸੌ ਸੌ ਰੁਪਏ ਚ ਇਹਨਾਂ ਨੂੰ ਸਿਲੰਡਰ ਦਵਾ ਤੇ, ਚੁੱਲ੍ਹਾ ਸਿਲੰਡਰ ਸਾਰਾ ਕੁਝ ਮਿਲ ਗਿਆ।
ਹੂੰ, ਓਕੇ,
ਹਾਂਜੀ, ਇਹੋ ਜਿਹਾ ਹੀ ਜੇ ਕੋਈ ਹੋਇਆ ਤੁਸੀਂ ਰੱਖਿਓ ਆਪਦੇ ਧਿਆਨ ਚ।
ਜ਼ਰੂਰ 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 ਜ਼ਰੂਰ।
ਮੈਂ ਰਵੀ ਨੂੰ ਕਹਿਣਾ ਜੀ, ਉਹ ਤੁਹਾਨੂੰ ਕਵਰ ਕਰਕੇ ਭੇਜਦਾ ਫਿਰ ਤੁਹਾਨੂੰ ਲਿੰਕ।
ਅੱਛਾ ਰਵੀ, ਅੱਛਾ ਉਹ ਕੈਮਰਾਮੈਨ ਕਮਾਲ ਦੇ ਜਰਗੜੀ ਵਾਲੇ।
ਹਾਂਜੀ ਹਾਂਜੀ ਹਾਂਜੀ, ਉਹ ਦੁੱਗਰੀ ਓ ਰਹਿੰਦਾ ਜੀ, ਮੇਰਾ ਆੜੀ ਆ ਜੀ ਬਹੁਤ।
ਅੱਛਾ ਦੁੱਗਰੀ ਰਹਿੰਦਾ, ਉਹ ਪੁਰਾਣੇ ਮਿੱਤਰ ਨੇ।
ਹਾਂਜੀ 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 ਹਾਂਜੀ
ਜਰਗ ਜਲਾਜਨ ਜਰਗੜੀ ਦੀਵਾ ਤੇਰੀ ਲੋ, ਤੁਰਮਰੀ ਵਾਲੇ, ਤੁਰਮਰੀ ਵਾਲੇ ਰਵੀ, ਲੈ ਲੈ ਕਿਆ ਬਾਤ ਹੈ, ਖੋਜੀ ਬੰਦੇ ਨੇ।
ਹਾਂਜੀ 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 ਹਾਂਜੀ
ਅੱਛਾ ਰਵੀ ਤੁਹਾਡੇ ਦੋਸਤ ਨੇ।
ਹਾਂਜੀ ਹਾਂਜੀ ਹਾਂਜੀ, ਉਹਨੂੰ ਮੈਂ ਕਹਿਣਾ ਕਵਰ ਕਰ ਲੂਗਾ, ਤੁਹਾਨੂੰ ਫਿਰ ਲਿੰਕ ਪਾ ਦਾਂਗਾ।
ਹੂੰ ਹੂੰ, ਹਾਂ ਪੁਰਾਣੇ ਮਿੱਤਰ ਨੇ ਤੁਹਾਡੇ। ਕੋਈ ਨਹੀਂ, ਗੱਲਬਾਤ ਕਰਦੇ ਹਾਂ।
ਹਾਂਜੀ,
Thank you ਬਾਈ ਜੀ, ਮਿਹਰਬਾਨੀ, ਮਿਹਰਬਾਨੀ ਜੁੜਨ ਦੇ ਵਾਸਤੇ, thank you.
ਠੀਕ ਹੈ, thank you.
ਸੋ ਗੱਡੀ ਲਾਹਰ ਭਾਈਚਾਰੇ ਦਾ ਮੇਲਾ ਮੈਂ ਕਵਰ ਕੀਤਾ ਸੀ, ਬੜਾ ਦਿਲਚਸਪ ਹੁੰਦਾ ਵੈਸੇ। ਇਹਨਾਂ ਦੇ ਵੀ ਉਦੋਂ ਮੈਂ ਵੇਖਿਆ ਕਿ ਉਸ ਮੇਲੇ ਦੇ ਵਿੱਚ ਨਾ ਇੱਕ ਮੁੰਡਾ ਇੰਗਲੈਂਡ ਤੋਂ ਆਇਆ ਅਤੇ ਉਹ ਉਸ ਮੇਲੇ 'ਚ ਸਪੈਸ਼ਲੀ ਤੌਰ 'ਤੇ ਇੰਗਲੈਂਡ ਤੋਂ ਆਇਆ ਅਤੇ ਮੈਂ ਉਹਨੂੰ ਪੁੱਛਿਆ ਤੂੰ ਕਿਵੇਂ? ਕਹਿੰਦਾ ਅਸਲ ਦੇ ਵਿੱਚ ਇਹ ਨਾ ਸਾਡੇ ਪਿੰਡ ਰਹੇ ਸੀਗੇ ਬਚਪਨ ਦੇ ਵਿੱਚ, ਗੱਡੀ ਲੁਹਾਰ ਭਾਈਚਾਰੇ ਦਾ ਮੁੰਡਾ ਅਤੇ ਉਹ ਮੁੰਡਾ, ਉਹ ਦੋਸਤ ਬਣ ਗਏ। ਹੁਣ ਕਹਿੰਦਾ ਅਸੀਂ ਵਿਆਹ ਸ਼ਾਦੀਆਂ 'ਚ ਵੀ ਵਰਤਦੇ ਹਾਂ, ਕਹਿੰਦਾ ਇਹਨਾਂ ਦੇ ਮੇਲੇ 'ਤੇ, ਕਹਿੰਦਾ ਫਿਰ ਮੈਂ ਇਸ ਵਾਰੀ ਨਾ ਉਚੇਚਾ ਇੰਗਲੈਂਡ ਤੋਂ ਆਇਆ। ਸੋ ਇਸ ਤਰ੍ਹਾਂ ਦੇ ਵੀ ਸਾਂਝਾਂ ਨੇ, ਉਹ ਫਿਰ ਉਹਨਾਂ ਦੇ ਪਰਿਵਾਰ 'ਚ ਆ ਕੇ ਉਹਨਾਂ ਦੇ ਨਾਲ ਰਹਿੰਦਾ। ਸੋ ਇਸ ਤਰ੍ਹਾਂ ਦੋਸਤੀਆਂ ਵੀ ਬਣ ਜਾਂਦੀਆਂ ਨੇ। ਇੱਕ ਗੱਡੀ ਲੁਹਾਰਾਂ ਦਾ ਮੁੰਡਾ ਸੀ, ਉਹ ਮਤਲਬ ਉਹਨਾਂ ਦੇ ਪਿੰਡ ਕਿਤੇ ਪਹਿਲਿਆਂ ਸਮਿਆਂ 'ਚ ਰਿਹਾ ਸੀਗਾ, ਕਿਉਂਕਿ ਪਿੰਡ ਪਿੰਡ ਪ੍ਰਵਾਸ ਕਰਦੇ ਨੇ। ਸੋ ਬਿਲਕੁਲ ਦੋਸਤ ਹੁੰਦੇ ਆਉਂਦੇ ਜਾਂਦੇ ਸਾਹਾਂ ਵਰਗੇ, ਕੀ ਭਰਵਾਸਾ ਆਉਂਦੇ ਜਾਂਦੇ ਸਾਹਾਂ ਦਾ। ਅਤੇ ਗਰਮੀ ਦਾ ਮੌਸਮ ਹੈ, ਲੂ ਜਿਹੜੀ ਲੱਗਦੀ ਹੈ ਨਾ ਕਈ ਵਾਰੀ ਫਿਰ ਬੰਦੇ ਦੇ ਸਾਹ ਲੈ ਜਾਂਦੀ ਹੈ ਸਰਾਲ ਦੀ ਤਰ੍ਹਾਂ। ਸੋ ਇਸ ਬਾਰੇ ਆਖਰੀ ਰਿਪੋਰਟ ਸਿਹਤ 'ਤੇ ਤੁਹਾਡੇ ਨਾਲ ਸਾਂਝੇ ਕਰਾਂਗੇ ਅਤੇ ਜਿਸ ਤਰ੍ਹਾਂ ਸਿਹਤਨਾਮਾ ਦੇ ਵਿੱਚੋਂ ਅਤੇ ਇਹ ਰਿਪੋਰਟ ਪੇਸ਼ ਹੋਣ, ਉਸ ਤੋਂ ਬਾਅਦ ਕਾਲ ਨਹੀਂ ਲਵਾਂਗੇ, ਮਾਫੀ ਚਾਹਾਂਗੇ। ਅਤੇ ਲਓ ਫਿਰ ਕਿ ਗਰਮੀ ਦੇ ਮੌਸਮ ਤੋਂ ਕਿਵੇਂ ਬਚੀਏ। ਵੈਸੇ ਤਾਂ ਕੱਚੀ ਲੱਸੀ ਜਾਂ ਹੋਰ ਚੀਜ਼ਾਂ, ਅੱਜ ਕੱਲ੍ਹ ਬਿੱਲ ਬਹੁਤ ਵਧੀਆ ਲੱਗੇ ਸਾਡੇ। ਕੱਲ੍ਹ ਪਰਸੋਂ, ਮੈਂ ਪਰਸੋਂ ਪਹਿਲਾ ਬਿੱਲ ਖਾਧਾ ਤੋੜ ਕੇ। ਉਹਦਾ ਤਾਂ ਬਿੱਲ ਸ਼ੇਕ ਦੁੱਧ ਪਾ ਕੇ ਬਣਦਾ, ਪਰ ਆਪਾਂ ਦੁੱਧ ਦਾ ਗਲਾਸ ਭਰ ਲਿਆ ਅਤੇ ਨਾਲ ਇੱਕ ਬਿੱਲ ਰੱਖ ਲਿਆ, ਅੱਧਾ ਕੁ ਖਾ ਲਿਆ। ਅਸਲ 'ਚ ਜਿਹੜਾ ਵੱਡਾ ਮੋਟਾ ਬਿੱਲ ਹੈ ਨਾ ਉਹ ਬੇਕਾਰ ਨੇ, ਇੱਕ ਛੋਟੀ ਬਿੱਲੀ ਆਉਂਦੀ ਆ, ਉਹ ਮਤਲਬ ਜੇ ਕਹਿ ਲਈਏ ਨਾ ਕਿਹਦੇ ਵਰਗੇ ਦੱਸਾਂ ਤੁਹਾਨੂੰ, ਮੰਨ ਲਓ ਚਾਰ ਕੁ ਲੱਡੂਆਂ ਜਿੰਨਾ ਉਹਦਾ ਵਜ਼ਨ ਹੁੰਦਾ, ਗੁੜ ਦੇ ਪਿੰਨੇ ਤੋਂ ਛੋਟੀ ਹੁੰਦੀ ਹੈ। ਹੁਣ ਕਈਆਂ ਨੇ ਤਾਂ ਗੁੜ ਦਾ ਪਿੰਨਾ ਨਹੀਂ ਵੇਖਿਆ ਹੋਣਾ ਹੈ ਨਾ, ਅੱਜ ਕੱਲ੍ਹ ਪੇਸੀਆਂ ਆ ਗਈਆਂ ਨਾ, ਯਾਨੀ ਕਿ ਚਾਰ ਲੱਡੂਆਂ ਜਿੰਨਾ ਵਜ਼ਨ ਹੁੰਦਾ ਉਹਦਾ, ਐਡੀ ਕੁ ਹੁੰਦੀ ਹੈ ਬਿੱਲੀ, ਛੋਟਾ ਹੁੰਦਾ ਉਹ, ਉਹ ਬਹੁਤ ਕਮਾਲ ਦਾ ਹੁੰਦਾ ਬਿੱਲ ਨਾਲੋਂ। ਕੋਸ਼ਿਸ਼ ਕਰੋ ਕਿ ਉਹ ਕਿਤੋਂ ਲੈ ਕੇ, ਜਿੱਥੇ ਵੀ ਇਹ ਬਿੱਲ ਮਿਲਦਾ ਨਾ, ਇੱਕ ਬਿੱਲ ਲੈ ਲਓ, ਉਹਦੇ 'ਚੋਂ ਕਿੰਨੇ ਹੀ ਬੂਟੇ ਤੁਸੀਂ ਉਗਾ ਸਕਦੇ ਹੋ। ਸੋ ਬਿੱਲੀ ਲਓ, ਪੰਜਵੇਂ ਸੱਤਵੇਂ ਸਾਲ ਇਹ ਬਿੱਲ ਲੱਗਣ ਲੱਗ ਜਾਂਦੇ ਆ। ਅੱਸੀ ਨੱਬੇ ਰੁਪਏ ਕਿੱਲੋ ਆ ਹੁਣ ਤਾਂ, ਪਹਿਲਾਂ ਤਾਂ ਸਵਾ ਸੌ ਤੋਂ ਉੱਤੇ ਸੀਗਾ। ਸੋ ਬਿੱਲ ਵਧਾਵੇ ਦਿਲ, ਸੋ ਬਿੱਲ ਦਾ ਇਸਤੇਮਾਲ ਕਰੋ। ਵੈਸੇ ਇਹਨਾਂ ਦਾ ਸ਼ੇਕ ਵੀ ਮਿਲ ਜਾਂਦਾ, ਬਿੱਲ ਦਾ ਰਿਪੋਰਟ ਬਣਾਵਾਂਗੇ ਇਹਦੇ 'ਤੇ।